ਸ਼ੇਰੇ ਪੰਜਾਬ ਅਕਾਲੀ ਦਲ ਦੇ ਮੁਖੀ ਜਥੇਦਾਰ ਗੁਰਦੀਪ ਸਿੰਘ ਦੀ ਮਾਤਾ ਬਲਦੇਵ ਕੌਰ ਦਾ ਹੋਇਆ ਦਿ+ਹਾਂਤ। ਉਹਨਾਂ ਦੇ ਪਿੰਡ ਬੁਰਜ ਮਹਿਮਾ ਵਿਖੇ ਕੀਤਾ ਗਿਆ ਉਹਨਾਂ ਦਾ ਅੰਤਿਮ ਸੰਸਕਾਰ। ਦੱਸਣਾ ਬਣਦਾ ਹੈ ਕਿ ਸ਼ੇਰੇ ਪੰਜਾਬ ਅਕਾਲੀ ਦਲ ਦੇ ਮੁਖੀ ਜਥੇਦਾਰ ਗੁਰਦੀਪ ਸਿੰਘ ਦੀ ਮਾਤਾ ਪਿਛਲੇ ਇੱਕ ਹਫ਼ਤੇ ਤੋਂ ਲਗਭਗ ਥੋੜ੍ਹਾ ਮੋਟਾ ਬਿਮਾਰ ਹੋਏ ਸਨ ਅਤੇ ਫਿਰ ਉਹਨਾਂ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਅਤੇ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ, ਜਿਸ ਨੂੰ ਲੈ ਕੇ ਅੱਜ ਉਹਨਾਂ ਦੇ ਜੱਦੀ ਪਿੰਡ ਬੁਰਜ ਮਹਿਮਾ ਵਿਖੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਅਤੇ ਮਾਤਾ ਜੀ ਬਾਨਵੇਂ ਸਾਲਾਂ ਦੀ ਉਮਰ ਭੋਗ ਕੇ ਇਹ ਆਪਣਾ ਸਵਰਗਵਾਸ ਹੋਏ ਹਨ। ਅਤੇ ਇਸ ਦੇ ਵਿੱਚ ਸ਼ਹਿਰ ਦੇ ਵਿੱਚੋਂ ਉੱਘੀਆਂ ਸ਼ਖਸੀਅਤਾਂ ਉਹਨਾਂ ਦੀ ਅੰਤਿਮ ਅਰਦਾਸ, ਅੰਤਿਮ ਜਿਹੜੀ ਯਾਤਰਾ ਸੀ, ਉਹਦੇ ਵਿੱਚ ਸ਼ਾਮਲ ਹੋਈਆਂ। ਇਸ ਨੂੰ ਦਿਖਾ ਰਹੇ ਹਾਂ, ਇਹ ਮਾਤਾ ਬਲਦੇਵ ਕੌਰ ਜੋ ਬਾਨਵੇਂ ਸਾਲਾਂ ਦੀ ਉਮਰ ਦੇ ਵਿੱਚ ਸਵਰਗਵਾਸ ਹੋਏ ਹਨ। ਇਹ ਸ਼ੇਰੇ ਪੰਜਾਬ ਅਕਾਲੀ ਦਲ ਦੇ ਮੁਖੀ ਗੁਰਦੀਪ ਸਿੰਘ ਹਨ, ਜੋ ਆਪਣਾ ਜਿਨ੍ਹਾਂ ਨੂੰ ਗੁਰਦੀਪ ਸਿੰਘ ਬਠਿੰਡਾ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਉਹਨਾਂ ਦੇ ਮਾਤਾ ਜੀ ਸਨ ਅਤੇ ਇਹ ਲੰਬੂ ਲੰਬੀ ਆਯੂ ਜਿਹੜੀ ਆਪਣਾ ਭੋਗਣ ਤੋਂ ਬਾਅਦ ਇਹ ਸਵਰਗਵਾਸ ਹੋਏ ਹਨ। ਅੱਜ ਉਹਨਾਂ ਦੇ ਪਿੰਡ ਬੁਰਜ ਮਹਿਮਾ ਵਿਖੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ।
ਕੀ ਨਾਮ ਹੈ ਜੀ?
ਹਾਂ, ਦਾਸ ਇਕਬਾਲ ਸਿੰਘ ਖਾਲਸਾ, ਪਿੰਡ ਕਲਾਂ, ਸਮਾਜ ਸੇਵੀ ਆਗੂ। ਅੱਜ ਅਸੀਂ ਭਾਈ ਗੁਰਦੀਪ ਸਿੰਘ ਬਠਿੰਡਾ ਜੀ ਦੇ ਮਾਤਾ ਬਲਦੇਵ ਕੌਰ ਜੀ ਦੇ ਅੰਤਮ ਜਿਹੜੀਆਂ ਰਸਮਾਂ ਇੱਥੇ ਜਿਹੜਾ ਹੈਗਾ ਪਿੰਡ ਬੁਰਜ ਮਹਿਮਾ ਵਿਖੇ ਪਹੁੰਚੇ ਹੈਗੇ ਆ। ਮਾਤਾ ਜੀ ਦੀ ਜਿਹੜੀ ਹੈ ਵਿਸਥਾਰ ਸਹਿਤ ਵੀਰ ਜੀ ਨੇ ਦੱਸਿਆ ਹੈਗਾ, ਤਾਂ ਮੈਂ ਤਾਂ ਇੰਨਾ ਹੀ ਕਹੂੰਗਾ ਕਿ ਅੱਜ ਸਾਡੇ ਪੰਜਾਬ ਨੂੰ, ਕੌਮ ਨੂੰ ਗੁਰਦੀਪ ਸਿੰਘ ਬਠਿੰਡਾ ਜੀ ਦੇ ਮਾਤਾ ਵਰਗੀਆਂ ਮਾਤਾ ਦੀ ਲੋੜ ਹੈ, ਜਿਨ੍ਹਾਂ ਨੇ ਐਸੇ ਪੁੱਤ ਨੂੰ ਜਨਮ ਦਿੱਤਾ ਜਿਹੜਾ ਸਾਡੀ ਕੌਮ ਲਈ ਅੱਜ ਮਾਤਾ ਨੂੰ ਕਹਿ ਲੋ ਵੀ ਜੀਵਤ ਅਮਰ ਕਰ ਗਿਆ ਤੇ ਸਾਡੀ ਕੌਮ ਲਈ ਇੱਕ ਹੀਰਾ ਹੋ ਨਿਬੜਿਆ। ਜਿਹੜਾ ਸਾਡੀ ਕੌਮ ਦਾ ਮਹਾ ਜਰਨੈਲ ਹੈ ਗੁਰਦੀਪ ਸਿੰਘ ਬਠਿੰਡਾ, ਐਸੀ ਮਾਂ ਨੇ ਜੋ ਜਨਮ ਦਿੱਤਾ, ਮੈਂ ਕਹਿੰਦਾ ਮੈਂ ਉਹਨੂੰ ਸਲੂਟ ਕਰਦਾ ਹੈਗਾ ਤੇ ਉਮੀਦ ਕਰਦਾ ਗੁਰੂ ਅਕਾਲ ਪੁਰਖ ਵਾਹਿਗੁਰੂ ਸਾਨੂੰ ਐਸੀਆਂ ਮਾਵਾਂ ਜਿਹੜੀਆਂ ਪੰਜਾਬ ਦੀ ਧਰਤੀ ਤੇ ਜਨਮੇ, ਤਾਂ ਜੋ ਗੁਰਦੀਪ ਸਿੰਘ ਬਠਿੰਡੇ ਵਰਗੇ ਨੂੰ ਉਹ ਜਨਮ ਦੇਣ ਅਤੇ ਸਾਡੀ ਕੌਮ ਲਈ ਉਹ ਜਿਹੜੇ ਹੈਗੇ ਆ ਕਾਰਜ ਕਰਨ। ਤੇ ਐਸ ਜਿਹੜਾ ਅੱਜ ਮੈਂ ਉਸ ਮਾਂ ਨੂੰ ਲੱਖ ਲੱਖ ਸਲੂਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਬਲਵਿੰਦਰ ਸਿੰਘ ਹੈ।
ਅੱਜ ਸਰਦਾਰ ਗੁਰਦੀਪ ਸਿੰਘ ਬਠਿੰਡਾ ਹੋਰਾਂ ਦੇ ਸਤਿਕਾਰਯੋਗ ਮਾਤਾ ਜੀ ਸਰਦਾਰਨੀ ਬਲਦੇਵ ਕੌਰ ਹੋਰਾਂ ਦਾ ਅ, ਸਵੇਰੇ ਪੰਜ ਵਜੇ ਜਿਹੜਾ ਸੀ ਬਾਨਵੇਂ ਸਾਲ ਦੀ ਲੰਬੂ ਲੰਬੀ ਆਯੂ ਭੋਗਣ ਤੋਂ ਬਾਅਦ ਉਹ ਸੁਰਗਵਾਸ ਹੋ ਗਏ ਸੀ। ਸੋ ਅੱਜ ਉਹਨਾਂ ਦਾ ਇੱਥੇ ਉਹਨਾਂ ਦੇ ਜੱਦੀ ਪਿੰਡ ਬੁਰਜ ਮਹਿਮਾ ਦੇ ਵਿੱਚ ਸੰਸਕਾਰ ਕੀਤਾ ਗਿਆ ਹੈ। ਸੋ ਇਸ ਦੁੱਖ ਦੀ ਘੜੀ ਦੇ ਵਿੱਚ ਇਲਾਕੇ ਦੀਆਂ ਔਰ ਪੂਰੇ ਪੰਜਾਬ ਤੋਂ ਵੱਖ-ਵੱਖ ਸ਼ਖਸੀਅਤਾਂ ਜਿਹੜੀਆਂ ਉਹ ਇੱਥੇ ਪਹੁੰਚੀਆਂ। ਸੋ ਅ, ਲਾਈਨ ਕਿੰਨੀ ਵੀ ਲੰਬੀ ਕਿਉਂ ਨਾ ਹੋਵੇ, ਅਖੀਰ ਤੇ ਉਹਦੇ ਡੰਡਾ ਲੱਗਦਾ, ਫੁੱਲ ਸਟਾਪ ਲੱਗਦਾ ਹੈ। ਸੋ ਅ, ਇਹੀ ਰਾਹ ਜਿਹੜਾ ਹੈਗਾ, ਮੌਤ ਹੀ ਜੀਵਨ ਦੀ ਆਖਰ ਸੱਚਾਈ ਹੈ। ਪਰੰਤੂ ਉਹਨਾਂ ਨੇ ਆਪਣੇ ਅਖੀਰਲੇ ਸਮੇਂ ਤੱਕ ਆਪਣੇ ਅ, ਬਹੁਤ ਸੋਹਣੇ ਨੈਣਾ ਪ੍ਰਾਣਾਂ ਦੇ ਨਾਲ ਬਹੁਤ ਵਧੀਆ ਜੀਵਨ ਜਿਹੜਾ ਸੀਗਾ ਉਹ ਕੱਢਿਆ। ਅਖੀਰਲੇ ਸਮੇਂ ਤੱਕ, ਅੱਜ ਤੋਂ ਤਕਰੀਬਨ ਚਾਰ ਪੰਜ ਦਿਨ ਪਹਿਲਾਂ ਅ, ਉਹਨਾਂ ਨੂੰ ਮਾਈਨਰ ਹਾਰਟ ਅਟੈਕ ਆਇਆ ਸੀਗਾ ਔਰ ਹਸਪੀਟਲ ਦੇ ਵਿੱਚ ਵੀ ਉਹ ਪੰਜ ਛੇ ਦਿਨ ਰਹੇ, ਤਾਂ ਆਪਣੇ ਰਿਸ਼ਤੇਦਾਰਾਂ ਨੂੰ, ਪਰਿਵਾਰ ਨੂੰ ਅਖੀਰ ਤੱਕ ਪੂਰੀ ਸੁਰਤ ਦੇ ਵਿੱਚ ਮਿਲਦੇ ਰਹੇ। ਸੋ ਬਾਨਵੇਂ ਸਾਲ ਦੀ ਉਮਰ ਤੋਂ ਬਾਅਦ ਉਹਨਾਂ ਦਾ ਅੱਜ ਨਿਧਨ ਹੋ ਗਿਆ ਸੀ, ਉਹਨਾਂ ਦਾ ਸੰਸਕਾਰ ਹੋਇਆ। ਅਸੀਂ ਪਰਿਵਾਰ ਦੇ ਨਾਲ ਸੰਵੇਦਨਾ ਤੇ ਦੁੱਖ ਪ੍ਰਗਟ ਕਰਦੇ ਹਾਂ। ਪਰਿਵਾਰ ਨੂੰ ਅਕਾਲ ਪੁਰਖ ਵਾਹਿਗੁਰੂ ਭਾਣਾ ਮੰਨਣ ਦਾ ਬਲ ਬਖਸ਼ਣ ਅਤੇ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਅੱਜ ਇਲਾਕੇ ਭਰ ਦੀਆਂ ਜਿਹੜੀਆਂ ਸੰਗਤਾਂ ਇੱਥੇ ਆਈਆਂ, ਸਾਰਿਆਂ ਦਾ ਪਰਿਵਾਰ ਵੱਲੋਂ ਕੋਟਨ ਕੋਟਾਨ ਧੰਨਵਾਦ ਕੀਤਾ ਜਾਂਦਾ ਹੈ।